ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਦੋਸਤੋ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਅੱਜ ਦਾ ਆਪਾਂ ਨਵਾਂ vlog ਕਰਦੇ ਆ ਸਟਾਰਟ। ਦੋਸਤੋ, ਆਪਾਂ ਅੱਜ ਆਏ ਆਪਣੇ ਖੇਤ। ਆ ਤੁਸੀਂ ਆਪਣੇ ਖੇਤ ਦੇਖ ਸਕਦੇ ਹੋ, ਆਪਣੀ ਮੋਟਰ ਦੀ ਆ ਕੋਠੀ ਆ। ਇੱਧਰ ਤੁਸੀਂ ਦੇਖ ਸਕਦੇ ਹੋ, ਆਪਣੀ ਮੋਟਰ ਚੱਲ ਰਹੀ ਆ। ਆਪਾਂ ਦੋਸਤੋ ਅੱਜ ਕਣਕ ਨੂੰ ਪਾਣੀ ਲਾ ਰਹੇ ਆ। ਜੋ ਤੁਸੀਂ ਆਪਣੀ ਮੋਟਰ ਚੱਲ ਰਹੀ ਦੇਖ ਰਹੇ ਹੋ, ਇਹ ਆਪਾਂ ਦੋਸਤੋ ਆਪਣੀ ਕਣਕ ਨੂੰ ਪਾਣੀ ਲਗਾਇਆ ਆ। ਇਹ ਤੁਸੀਂ ਆਪਣੀ ਕਣਕ ਦੇਖ ਸਕਦੇ ਹੋ ਦੋਸਤੋ। ਕਣਕ ਆਪਣੀ ਲਗਭਗ 1 ਮਹੀਨੇ ਦੀ ਹੋ ਚੁੱਕੀ ਆ। ਆਪਾਂ ਨੂੰ ਪੂਰਾ 1 ਮਹੀਨਾ ਹੋ ਚੁੱਕਿਆ ਕਣਕ ਬੀਜੇ ਨੂੰ ਤੇ ਕਣਕ ਆਪਣੀ ਬਹੁਤ ਵਧੀਆ ਉੱਗੀ ਆ। ਤਾਂ ਦੋਸਤੋ, ਇਹ ਜੋ ਆਪਾਂ ਕਣਕ ਦੀ ਬਿਜਾਈ ਕੀਤੀ ਸੀ, ਇਹਦੇ ਵਿੱਚ ਆਪਾਂ DAP ਖਾਦ ਘੱਟ ਪਾਈ ਸੀ। ਤਾਂ DAP ਖਾਦ ਘੱਟ ਪਾਉਣ ਦੇ ਨਾਲ ਆਪਾਂ ਨੇ ਇਸ ਜ਼ਮੀਨ ਵਿੱਚ ਆਪਾਂ ਬੀ ਨੂੰ ਪਹਿਲਾਂ ਇੱਕ ਦਿਨ ਦਵਾਈ ਲਾ ਦਿੱਤੀ ਸੀ, ਜੋ ਕਿ ਆਰਗੈਨਿਕ ਦਵਾਈ ਸੀਗੀ। ਤਾਂ ਇਹ ਆਪਣਾ ਦੋਸਤੋ 1.25 ਕਿੱਲਾ ਜ਼ਮੀਨ ਆ। ਤਾਂ 1.25 ਕਿੱਲੇ ਜ਼ਮੀਨ ਦੇ ਵਿੱਚ ਆਪਾਂ ਦੋਸਤੋ ਆਰਗੈਨਿਕ ਦਵਾਈ ਜੋ ਨੇਚਰ ਲਾਈਫ ਕੰਪਨੀ ਦੀ ਸੋਈ ਲਾਈਫ ਗੋਲਡ ਤੇ ਕ੍ਰੌਪ ਐਨ ਆਪਾਂ ਪਾਈ ਸੀ। ਤਾਂ ਦੋਸਤੋ, ਆਪਾਂ ਸੋਈ ਲਾਈਫ ਗੋਲਡ ਇਸ ਦੇ ਵਿੱਚ 1.25 ਲੀਟਰ ਦਵਾਈ ਆਪਾਂ ਬੀ ਨੂੰ ਲਗਾਈ ਸੀ ਤੇ 315 ml ਆਪਾਂ ਨੇ ਕ੍ਰੌਪ ਐਨ, ਜੋ ਕਿ ਉਹ ਵੀ ਆਪਾਂ ਬੀ ਨੂੰ ਲਗਾਈ ਸੀ। ਤਾਂ ਅਗਲੇ ਦਿਨ ਆਪਾਂ ਕਣਕ ਦੀ ਬਿਜਾਈ ਕੀਤੀ ਸੀ। ਅੱਜ ਤੁਸੀਂ ਦੇਖ ਸਕਦੇ ਹੋ, ਪੂਰੇ 1 ਮਹੀਨੇ ਦੀ ਆਪਣੀ ਕਣਕ ਹੋ ਚੁੱਕੀ ਆ ਤੇ ਅੱਜ ਆਪਾਂ ਇਸ ਕਣਕ ਨੂੰ ਪਾਣੀ ਲਗਾਇਆ ਆ। ਤਾਂ ਇਹ ਦੋਸਤੋ ਤੁਸੀਂ ਕਣਕ ਦੇਖ ਸਕਦੇ ਹੋ, ਇਸ ਦੇ ਵਿੱਚ ਆਪਾਂ ਹੁਣ ਕੋਈ ਵੀ ਖਾਦ ਨਹੀਂ ਪਾਈ ਹਾਲੇ ਤੱਕ। ਆਪਾਂ ਇਸ ਦੇ ਵਿੱਚ ਪਾਣੀ ਲਗਾਇਆ ਆ ਤੇ ਜਦੋਂ ਹੀ ਆਪਾਂ ਨੂੰ ਪਾਣੀ ਲੱਗੇ ਨੂੰ 3 ਤੋਂ ਲੈ ਕੇ 5 ਦਿਨ ਹੋ ਜਾਣਗੇ, ਤਾਂ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜੀ ਬਹੁਤੀ ਯੂਰੀਆ ਖਾਦ ਤੇ ਨਾਲ ਆਪਾਂ ਜੋ ਆਰਗੈਨਿਕ ਦਵਾਈਆਂ ਆਪਣੇ ਜ਼ਮੀਨਾਂ ਦੇ ਵਿੱਚ, ਆਪਣੀਆਂ ਫਸਲਾਂ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ, ਉਹ ਆਪਾਂ ਦਵਾਈਆਂ ਪਾਵਾਂਗੇ, ਉਹ ਵੀ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ।
ਤਾਂ ਦੋਸਤੋ, ਜੋ ਵੀ ਕਿਸਾਨ ਵੀਰ ਆਪਣੀ ਕਣਕ ਜਾਂ ਆਪਣੀ ਕੋਈ ਵੀ ਹੋਰ ਫਸਲ ਉਗਾਉਂਦੇ ਆ, ਤਾਂ ਖਾਸ ਕਰਕੇ ਕਣਕ ਦੇ ਵਿੱਚ ਜਦੋਂ ਵੀ ਤੁਸੀਂ ਯੂਰੀਆ ਵਗੈਰਾ ਪਾਉਣੇ ਹੋ, ਤਾਂ ਤੁਸੀਂ ਜਾਂ ਤਾਂ ਪਾਣੀ ਲੱਗਣ ਤੋਂ 5 ਦਿਨ ਪਹਿਲਾਂ ਯੂਰੀਆ ਖਾਦ ਪਾ ਲਿਆ ਕਰੋ, ਤੇ ਜਾਂ ਫਿਰ ਜਦੋਂ ਆਪਣੇ ਪਾਣੀ ਲੱਗੇ ਨੂੰ 3 ਤੋਂ ਲੈ ਕੇ 5 ਦਿਨ ਹੋ ਚੁੱਕੇ ਹੁੰਦੇ ਆ, ਤਾਂ ਤੁਸੀਂ ਉਦੋਂ ਆਪਣੀ ਕਣਕ ਦੇ ਵਿੱਚ ਲੋੜ ਮੁਤਾਬਕ ਯੂਰੀਆ ਖਾਦ ਪਾ ਸਕਦੇ ਹੋ। ਤਾਂ ਇੱਦਾਂ ਕਰਨ ਨਾਲ ਇੱਕ ਜੋ ਆਪਣੇ ਕਣਕ ਦੇ ਵਿੱਚ ਪੀਲਾਪਣ ਆਉਂਦਾ ਆ ਜਾਂ ਕੋਈ ਹੋਰ ਕੋਈ ਆਪਣੀ ਕਣਕ ਨੂੰ ਦਿੱਕਤ ਆਉਂਦੀ ਆ, ਤਾਂ ਅਗਰ ਤੁਸੀਂ ਇਸ ਤਰ੍ਹਾਂ ਪਾਣੀ ਲਗਾਓਗੇ ਤਾਂ ਪਾਣੀ ਲਗਾਉਣ ਤੋਂ 5 ਦਿਨ ਜਾਂ ਤਾਂ ਪਹਿਲਾਂ ਤੇ ਜਾਂ ਫਿਰ ਪਾਣੀ ਲੱਗਣ ਤੋਂ 3 ਤੋਂ ਲੈ ਕੇ 5 ਦਿਨ ਬਾਅਦ ਜਦੋਂ ਤੁਸੀਂ ਖਾਦ ਪਾਓਗੇ, ਤਾਂ ਤੁਹਾਡੀ ਕਣਕ ਦੀ ਪੈਦਾਵਾਰ, ਤੁਹਾਡੀ ਕਣਕ ਦੀ ਫਟਕਾਰ ਬਹੁਤ ਹੀ ਵਧੀਆ ਹੋਵੇਗੀ। ਇਹ ਆਪਣੇ ਤੁਸੀਂ ਕਣਕ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਆਰਗੈਨਿਕ ਦਵਾਈਆਂ ਦਾ ਹੀ ਬਹੁਤਾ ਯੂਜ਼ ਕੀਤਾ ਆ। ਪੈਸਟੀਸਾਈਡ ਦਵਾਈਆਂ, ਕੈਮੀਕਲ ਵਾਲੀ ਦਵਾਈਆਂ ਆਪਾਂ ਇਹਦੇ ਵਿੱਚ ਘੱਟ ਕੀਤੀਆਂ ਆ। ਡੀਏਪੀ ਆਪਾਂ ਨੇ ਬਹੁਤ ਘੱਟ ਕੀਤੀ ਆ। ਸਵੇ ਕਿੱਲੇ ਵਿੱਚ ਦੋਸਤੋ ਆਪਾਂ 35 ਕਿਲੋ ਡੀਏਪੀ ਖਾਦ ਪਾਈ ਸੀ, ਤਾਂ ਬਾਕੀ ਆਪਾਂ ਆਰਗੈਨਿਕ ਦਵਾਈਆਂ ਇਹਦੇ ਵਿੱਚ ਯੂਜ਼ ਕੀਤੀਆਂ। ਤਾਂ ਇੱਧਰ ਤੁਸੀਂ ਨਹਿਰ ਦੇਖ ਸਕਦੇ ਹੋ, ਨਹਿਰ ਦੇ ਵਿੱਚ ਪਾਣੀ ਆਇਆ ਹੋਇਆ ਆ। ਤਾਂ ਜਿਨ੍ਹਾਂ ਕਿਸਾਨ ਵੀਰਾਂ ਨੇ ਆਪਣੇ ਤੋਂ ਵੀ ਕੁਝ ਦਿਨ ਕਣਕ ਪਹਿਲਾਂ ਬੀਜੀ ਸੀ, ਤਾਂ ਉਹਨਾਂ ਨੇ ਇਸ ਨਹਿਰ ਦੇ ਰਾਹੀਂ ਪਾਣੀ ਆਪਣੀ ਕਣਕਾਂ ਨੂੰ ਲਗਾਇਆ ਆ। ਤਾਂ ਆਪਾਂ ਕਣਕ ਨੂੰ ਪਾਣੀ ਅੱਜ ਲਗਾਇਆ ਆ, ਤਾਂ ਪਾਣੀ ਨਹਿਰ ਦੇ ਵਿੱਚ ਘੱਟ ਹੋਣ ਕਰਕੇ ਆਪਾਂ ਨੂੰ ਆਪਣੀ ਮੋਟਰ ਚਲਾ ਕੇ ਪਾਣੀ ਲਾਉਣਾ ਪਿਆ ਆ। ਤੇ ਇਸ ਤੋਂ ਕੁਝ ਟਾਈਮ ਪਹਿਲਾਂ ਆਪਾਂ ਵੀ ਇਸ ਨਹਿਰ ਤੋਂ ਹੀ ਪਾਣੀ ਆਪਣੀ ਕਣਕ ਨੂੰ ਲਗਾਉਂਦੇ ਸੀਗੇ, ਕਿਉਂਕਿ ਜੋ ਨਹਿਰ ਦਾ ਪਾਣੀ ਆ, ਉਹ ਵੀ ਆਪਣੀਆਂ ਫਸਲਾਂ ਲਈ ਬਹੁਤ ਹੀ ਚੰਗਾ ਆ। ਇਸ ਕਰਕੇ ਜਦੋਂ ਵੀ ਆਪਾਂ ਨੂੰ ਇਹ ਸਮਾਂ ਮਿਲਦਾ ਆ, ਜਿਸ ਤਰ੍ਹਾਂ ਆਪਾਂ ਜੋ ਝੋਨੇ ਦੀ ਬਿਜਾਈ ਹੁੰਦੀ ਆ, ਤਾਂ ਆਪਾਂ ਇਸ ਨਹਿਰ ਦੇ ਵਿੱਚੋਂ ਆਪਾਂ ਪਾਣੀ ਲਗਾਉਂਦੇ ਆ ਆਪਣੇ ਝੋਨੇ ਨੂੰ। ਤਾਂ ਕਣਕ ਨੂੰ ਪਾਣੀ ਲਗਾਉਣ ਤੋਂ ਪਹਿਲਾਂ ਹੀ ਨਹਿਰ ਦੇ ਵਿੱਚ ਪਾਣੀ ਘੱਟ ਹੋ ਚੁੱਕਿਆ ਸੀ, ਇਸ ਕਰਕੇ ਆਪਾਂ ਇਸ ਨਹਿਰ ਦਾ ਪਾਣੀ ਨਹੀਂ ਲਗਾ ਪਾਏ। ਤਾਂ ਇੱਧਰ ਤੁਸੀਂ ਨਹਿਰ ਦੇ ਸਾਈਡ ਤੇ ਲੱਗੇ ਜੋ ਦਰਖਤ, ਜੋ ਝਾੜੀ ਬੂਟੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਤਾਂ ਗਰਮੀ ਦੇ ਦਿਨਾਂ ਵਿੱਚ ਇੱਥੇ ਬਹੁਤ ਹੀ ਵਧੀਆ ਵਿਊ ਦੇਖਣ ਨੂੰ ਹੁੰਦਾ ਆ, ਜਿਸ ਤਰ੍ਹਾਂ ਕਿ ਹਵਾ ਠੰਡੀ ਆਉਂਦੀ ਆ।
ਤਾਂ ਇੱਕ ਬੇਨਤੀ ਇਹ ਵੀ ਹੈ ਕਿਸਾਨ ਵੀਰਾਂ ਨੂੰ ਜਾਂ ਜੋ ਇਹ ਵੀਡੀਓ ਆਪਣੀ ਦੇਖ ਰਹੇ ਆ ਉਹਨਾਂ ਵੀਰਾਂ ਨੂੰ ਕਿ ਜਿੱਥੇ ਵੀ ਕਿਤੇ ਤੁਹਾਨੂੰ ਕੋਈ ਐਦਾਂ ਦਾ ਜਗ੍ਹਾ ਮਿਲੇ, ਜੋ ਸਰਕਾਰੀ ਜਗ੍ਹਾ ਜਾਂ ਕੋਈ ਖਾਲੀ ਪਈ ਜਗ੍ਹਾ, ਉੱਥੇ ਤੁਸੀਂ ਦੋਸਤੋ ਵੱਧ ਤੋਂ ਵੱਧ ਬੂਟੇ ਲਗਾਓ, ਪੌਦੇ ਲਗਾਓ, ਤਾਂ ਜੋ ਆਪਣੀ ਕੁਦਰਤ ਨੂੰ ਬਚਾਇਆ ਜਾ ਸਕੇ, ਆਪਣੀ ਹਵਾ ਪਾਣੀ ਨੂੰ ਬਚਾਇਆ ਜਾ ਸਕੇ ਤੇ ਉਸ ਜੋ ਆਪਾਂ ਪੌਦਾ ਲਗਾਵਾਂਗੇ ਤਾਂ ਉਹਦਾ ਆਪਾਂ ਨੂੰ ਫਾਇਦਾ ਮਿਲ ਸਕੇ, ਜਿਸ ਤਰ੍ਹਾਂ ਆਪਾਂ ਉਹਦੀ ਛਾਂ ਲੈ ਸਕੀਏ। ਜਾਂ ਤੁਸੀਂ ਦੋਸਤੋ ਕੋਈ ਫਲਦਾਰ ਪੌਦੇ ਵੀ ਲਗਾ ਸਕਦੇ ਹੋ, ਤਾਂ ਉਹਦੇ ਨਾਲ ਆਪਾਂ ਨੂੰ ਅਗਰ ਆਪਾਂ ਫਲਦਾਰ ਪੌਦੇ ਲਗਾਵਾਂਗੇ ਤਾਂ ਉਹਦਾ ਆਪਾਂ ਫਲ ਖਾ ਸਕਦੇ ਹਾਂ, ਤੇ ਜੇਕਰ ਹੋਰ ਕੋਈ ਆਪਾਂ ਛਾਂਦਾਰ ਪੌਦੇ ਲਗਾਵਾਂਗੇ ਤਾਂ ਉਹਦੀ ਆਪਾਂ ਗਰਮੀ ਦੇ ਦਿਨਾਂ ਦੇ ਵਿੱਚ ਛਾਂ ਲੈ ਸਕਦੇ ਹਾਂ, ਜਾਂ ਕੋਈ ਪੰਛੀ ਵਗੈਰਾ ਉੱਥੇ ਉਹਨਾਂ ਪੌਦਿਆਂ ਤੇ ਆਪਣੇ ਆਲ੍ਹਣੇ ਬਣਾ ਕੇ ਰਹਿ ਤੇ ਪਸ਼ੂ ਉਹ ਛਾਂ ਦੇ ਹੇਠਾਂ ਆ ਕੇ ਬੈਠ ਸਕਦੇ ਆ। ਤਾਂ ਦੋਸਤੋ, ਤੁਸੀਂ ਆਪਣੀ ਕਣਕ ਦੇਖੀ ਆ ਜਿਹਦੇ ਵਿੱਚ ਆਪਾਂ ਔਰਗੈਨਿਕ ਦਵਾਈਆਂ ਦਾ ਯੂਜ਼ ਕੀਤਾ ਆ। ਤਾਂ ਕਿਸਾਨ ਵੀਰਾਂ ਨੂੰ ਇੱਥੇ ਇੱਕ ਆਪਣੇ ਵੱਲੋਂ ਖਾਸ ਬੇਨਤੀ ਆ ਕਿ ਜੋ ਕਿਸਾਨ ਔਰਗੈਨਿਕ ਖੇਤੀ ਨਹੀਂ ਕਰ ਰਹੇ ਜਾਂ ਔਰਗੈਨਿਕ ਦਵਾਈਆਂ ਆਪਣੀਆਂ ਫਸਲਾਂ ਦੇ ਵਿੱਚ ਯੂਜ਼ ਨਹੀਂ ਕਰ ਰਹੇ, ਤਾਂ ਉਹ ਜ਼ਰੂਰ ਆਪਣੀਆਂ ਫਸਲਾਂ ਦੇ ਵਿੱਚ ਔਰਗੈਨਿਕ ਦਵਾਈਆਂ ਯੂਜ਼ ਕਰਨ, ਤਾਂ ਬਿਮਾਰੀਆਂ ਤੋਂ ਬਚਿਆ ਜਾ ਸਕੇ, ਆਪਣੀ ਫਸਲ ਤੇ ਨਸਲ ਨੂੰ ਬਚਾਇਆ ਜਾ ਸਕੇ। ਤੇ ਜੋ ਕਿਸਾਨ ਵੀਰ ਆਪਣੀ ਫਸਲ ਦੇ ਵਿੱਚ ਔਰਗੈਨਿਕ ਦਵਾਈਆਂ ਦਾ ਯੂਜ਼ ਕਰ ਰਹੇ ਆ, ਉਹਨਾਂ ਦਾ ਧੰਨਵਾਦ। ਤੇ ਜਿਨ੍ਹਾਂ ਵੀ ਵੀਰਾਂ ਨੇ ਇਸ ਵੀਡੀਓ ਨੂੰ ਦੇਖਿਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਉਹਨਾਂ ਕਿਸਾਨ ਵੀਰਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਜੋ ਹਾਲੇ ਤੱਕ ਔਰਗੈਨਿਕ ਦਵਾਈਆਂ ਜਾਂ ਔਰਗੈਨਿਕ ਖੇਤੀ ਵੱਲ ਨਹੀਂ ਆਏ, ਤਾਂ ਉਹ ਔਰਗੈਨਿਕ ਦਵਾਈਆਂ ਆਪਦੀ ਜ਼ਮੀਨ ਦੇ ਵਿੱਚ ਯੂਜ਼ ਕਰਨ ਤੇ ਔਰਗੈਨਿਕ ਖੇਤੀ ਵੱਲ ਆਉਣ। ਤਾਂ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ 'ਚ। ਧੰਨਵਾਦ।